ਹਰਿਆਣਾ ਕੇਂਦਰ ਦੇ ਨਾਲ ਮਿਲ ਕੇ ਚਤਰਾਈਆਂ ਕਰਦਾ ਹੈ ਤੇ ਪੰਜਾਬ ਤੋਂ ਧੱਕੇ ਦੇ ਨਾਲ ਜਿਹੜਾ ਪਾਣੀ ਹੈ ਉਹ ਲੈਣਾ ਚਾਹੁੰਦਾ ਆ। ਕਹਿੰਦੇ ਕਿ ਇਸ ਹਾਲਤ ਦੇ ਵਿੱਚ, ਇਸ ਹਾਲਾਤ ਦੇ ਵਿੱਚ ਫਿਰ ਅਸੀਂ ਪਾਣੀ ਹੈ ਜਿਹੜਾ ਉਹ ਇੱਕ ਬੂੰਦ ਤੱਕ ਵੀ ਵਾਧੂ ਹਰਿਆਣਾ ਨੂੰ ਨਹੀਂ ਦੇਵਾਂਗੇ। ਪਰ ਜਿਵੇਂ ਹੀ ਪੰਜਾਬ ਸਰਕਾਰ ਨੂੰ ਪਤਾ ਲੱਗਿਆ ਤੇ ਪੰਜਾਬ ਸਰਕਾਰ ਜਾਂ ਉਸ ਦਿਨ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਨੰਗਲ ਤੇ ਪਹੁੰਚੇ ਸੀ ਤੇ ਉੱਥੇ ਉਹਨਾਂ ਨੇ ਸਾਫ਼ ਕਹਿ ਦਿੱਤਾ ਸੀ ਕਿ ਇਹ ਜਿਹੜਾ ਇੱਥੇ BBMB ਤੋਂ ਪਾਣੀ ਵਾਧੂ ਹੈ ਹਰਿਆਣਾ ਨੂੰ, ਉਹ ਨਹੀਂ ਛੱਡਾਂਗੇ, ਕਿਉਂਕਿ ਹਰਿਆਣਾ ਨੇ ਜਾਂ BBMB ਨੇ ਸੈਕਟਰੀ ਮਨੋਜ ਤ੍ਰਿਪਾਠੀ ਦੇ ਨਾਲ ਮਿਲ ਕੇ ਕਹਿੰਦੇ ਕਿ ਰਾਤ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ, ਪੰਜਾਬ ਪੁਲਿਸ ਤਾਂ ਉੱਥੇ ਤੈਨਾਤ ਸੀ। ਪੰਜਾਬ ਪੁਲਿਸ ਜਿਹੜੀ ਉੱਥੇ ਤੈਨਾਤ ਕੀਤੀ ਗਈ ਆ, ਉਹਨੂੰ ਸਿੱਧਾ ਮੁੱਖ ਮੰਤਰੀ ਦੇ ਆਰਡਰ ਨੇ ਕਿ ਪਾਣੀ ਨਹੀਂ ਛੱਡਣ ਦੇਣਾ। ਕਿ ਜਿਹੜੇ ਅਧਿਕਾਰੀ ਸਾਡੀ ਪੰਜਾਬ ਪੁਲਿਸ ਨੇ ਇੱਥੇ ਹਿਰਾਸਤ ਦੇ ਵਿੱਚ ਲਏ ਨੇ, ਕਹਿੰਦੇ ਉਹਨਾਂ ਦੇ ਖਿਲਾਫ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਣਾ ਚਾਹੀਦਾ। ਪਹਿਲਾਂ ਵੀ ਆਪਾਂ ਦੱਸਿਆ ਸੀ ਦਰਸ਼ਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਕਿ ਇਹ ਜਿਹੜਾ ਰੌਲਾ ਇਹ ਸਿਰਫ 20 ਮਈ ਤੱਕ ਦਾ ਹੀ ਆ। ਅੱਜ 8 ਮਈ ਹੋ ਗਈ, ਸਿਰਫ 12 ਦਿਨ ਬਾਕੀ ਨੇ। ਤੋਂ ਅਸੀਂ ਜਿਹੜਾ ਕੋਟਾ ਸੀ ਤੁਹਾਡਾ ਸਾਲ ਦਾ, ਜਦੋਂ ਤੁਸੀਂ ਪੂਰਾ ਹੀ ਕਰ ਲਿਆ ਤਾਂ ਹੁਣ ਤੁਹਾਨੂੰ ਪਾਣੀ ਕਿਹੜੀ ਚੀਜ਼ ਦਾ ਦਈਏ? ਤੁਹਾਨੂੰ 4000 ਕਿਊਸਕ ਪਾਣੀ ਜਾ ਰਿਹਾ ਹੈ, 1700 ਤੁਹਾਡਾ ਬਣਦਾ ਸੀ ਤੇ ਫਿਰ ਵੀ ਅਸੀਂ ਤਰਸ ਖਾ ਕੇ 4000 ਹੋਰ ਤੁਹਾਨੂੰ ਕਿਊਸਕ ਦੇ ਰਹੇ ਹਾਂ, ਰੋਜ਼ ਦੇ ਰਹੇ ਹਾਂ।
ਪਾਣੀਆਂ ਦਾ ਵਿਵਾਦ ਲਗਾਤਾਰ ਵੱਧ ਰਿਹਾ, ਜਿੱਥੇ ਪੰਜਾਬ ਦੇ ਵੱਲੋਂ ਹਰਿਆਣਾ ਨੂੰ ਪਾਣੀ ਦੇਣ ਤੋਂ ਕੋਰੀ ਨਾਂਹ ਕਰ ਦਿੱਤੀ ਆ, ਉੱਥੇ BBMB ਦੀ ਗੱਲ ਕੀਤੀ ਜਾਵੇ ਤਾਂ BBMB ਦੇ ਇੱਕ ਅਧਿਕਾਰੀ ਦੇ ਵੱਲੋਂ ਬੀਤੀ ਰਾਤ ਜਬਰੀ ਪਾਣੀ ਛੱਡਣ ਦੀਆਂ ਖਬਰਾਂ ਆ ਰਹੀਆਂ ਨੇ। ਇਹ ਵੀ ਖਬਰਾਂ ਆ ਰਹੀਆਂ ਨੇ ਕਿ ਉਸ ਅਧਿਕਾਰੀ ਨੂੰ ਪੰਜਾਬ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਅਤੇ ਸਵੇਰੇ ਜਿਵੇਂ ਹੀ ਮੁੱਖ ਮੰਤਰੀ ਪੰਜਾਬ ਨੂੰ ਇਸ ਦੀ ਸੂਚਨਾ ਮਿਲਦੀ ਆ, ਉਹ ਆਪਣੇ ਨਾਲ ਅਧਿਕਾਰੀਆਂ ਨੂੰ ਲੈ ਕੇ ਨੰਗਲ ਡੈਮ ਵੱਲ ਰਵਾਨਾ ਹੋ ਜਾਂਦੇ ਨੇ। ਪੂਰੀ ਅਪਡੇਟ ਲੈਂਦੇ ਆ, ਮੇਰੇ ਨਾਲ ਰਾਓ ਵਰਿੰਦਰ ਸਿੰਘ ਬੈਨੀਪਾਲ ਮੇਰੇ ਸਾਥੀ ਜੁੜੇ ਹੋਏ ਨੇ। ਰਾਓ ਜੀ, ਕੀ ਅਪਡੇਟ ਆ? ਜੋ ਖਬਰਾਂ ਆ ਰਹੀਆਂ ਨੇ ਉਹਨਾਂ 'ਚ ਕਿੰਨੀ ਕੁ ਸੱਚਾਈ ਆ ਤੇ ਜੇਕਰ ਇਹ ਹੋਇਆ ਤਾਂ ਇਸ ਦੇ ਉੱਤੇ ਹੁਣ ਪੰਜਾਬ ਸਰਕਾਰ ਕੀ ਐਕਸ਼ਨ ਕਰਨ ਜਾ ਰਹੀ ਆ?
ਦੇਖੋ, ਪੰਜਾਬ ਸਰਕਾਰ ਦਾ ਤਾਂ ਰਾਜਦੀਪ ਸਿੱਧਾ ਜਿਹੜਾ ਦੇਖਣਾ ਜਾਂ ਕਹਿਣਾ ਇਹੀ ਹੈ ਕਿ ਅਸੀਂ ਹਰਿਆਣਾ ਨੂੰ ਪਾਣੀ ਨਹੀਂ ਦੇ ਸਕਦੇ ਤੇ ਨਾ ਹੀ ਅਸੀਂ ਦੇਵਾਂਗੇ। ਮੁੱਖ ਮੰਤਰੀ ਨੇ ਵੀ ਆਪਣੇ ਪਿਛਲੇ ਬਿਆਨਾਂ ਦੇ ਵਿੱਚ ਇਹ ਸਾਫ਼ ਕੀਤੀ ਸੀ ਗੱਲ ਕਿ ਦੇਖੋ, ਜੇ ਪਿਆਰ ਦੇ ਨਾਲ ਕੋਈ ਚੀਜ਼ ਮੰਗੀ ਜਾਂਦੀ ਤਾਂ ਹੋ ਸਕਦਾ ਸੀ ਕਿ ਅਸੀਂ ਦੇ ਦਿੰਦੇ, ਪਰ ਹਰਿਆਣਾ ਕੇਂਦਰ ਦੇ ਨਾਲ ਮਿਲ ਕੇ ਚਤਰਾਈਆਂ ਕਰਦਾ ਹੈ ਤੇ ਪੰਜਾਬ ਤੋਂ ਧੱਕੇ ਦੇ ਨਾਲ ਜਿਹੜਾ ਪਾਣੀ ਹੈ ਉਹ ਲੈਣਾ ਚਾਹੁੰਦਾ ਆ। ਕਹਿੰਦੇ ਕਿ ਇਸ ਹਾਲਤ ਦੇ ਵਿੱਚ, ਇਸ ਹਾਲਾਤ ਦੇ ਵਿੱਚ ਫਿਰ ਅਸੀਂ ਪਾਣੀ ਹੈ ਜਿਹੜਾ ਉਹ ਇੱਕ ਬੂੰਦ ਤੱਕ ਵੀ ਵਾਧੂ ਹਰਿਆਣਾ ਨੂੰ ਨਹੀਂ ਦੇਵਾਂਗੇ। ਹੁਣ ਸਮਝੋ ਤੁਸੀਂ ਗੱਲ ਕਿ ਦਰਅਸਲ ਦੇ ਵਿੱਚ ਹੁਣ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਹਦੇ ਵਿੱਚ ਹਿੱਸੇਦਾਰੀ ਪੰਜਾਬ ਦੀ 60% ਹੈ, ਬਾਕੀ ਹਰਿਆਣਾ ਦੀ ਵੀ ਹਿੱਸੇਦਾਰੀ ਹੈ, ਰਾਜਸਥਾਨ ਦੀ ਵੀ ਹਿੱਸੇਦਾਰੀ ਹੈ।
ਪਰ ਇਸ ਸਾਰੇ BBMB ਨੂੰ ਕੰਟਰੋਲ ਜਿਹੜੀ ਕਰਦਾ ਉਹ ਸਿੱਧੇ ਰੂਪ ਦੇ ਵਿੱਚ ਕਿਤੇ ਨਾ ਕਿਤੇ ਕੇਂਦਰ ਕੰਟਰੋਲ ਕਰ ਲੈਂਦਾ, ਕਿਉਂਕਿ ਚੇਅਰਮੈਨ ਹਾਲ ਹੀ ਦੇ ਵਿੱਚ ਜਿਵੇਂ ਜਿਸ ਤਰੀਕੇ ਦੇ ਨਾਲ ਹਟਾ ਕੇ ਬਦਲ ਦਿੱਤੇ ਗਏ, ਮਨੋਜ ਤ੍ਰਿਪਾਠੀ ਲਿਆਂਦੇ ਗਏ, ਤਾਂ ਇਹ ਇੱਕ ਵੱਡਾ ਇਸ਼ੂ ਪਿਛਲੇ ਦਿਨਾਂ ਦੇ ਵਿੱਚ ਸਾਡੇ ਸਾਹਮਣੇ ਆਇਆ। ਇੱਕ ਪਾਸੇ ਭਾਰਤ ਪਾਕਿਸਤਾਨ ਜਾਂ ਪਹਿਲਗਾਮ ਦਾ ਹਮਲਾ ਸੀ, ਤਾਂ ਦੂਜੇ ਪਾਸੇ ਨਾਲ ਨਾਲ ਇਹ ਪਾਣੀਆਂ ਦੇ ਮੁੱਦੇ ਤੇ ਪੰਜਾਬ ਤੇ ਹਰਿਆਣਾ ਪਿਛਲੇ 10-12 ਦਿਨਾਂ ਤੋਂ ਆਹਮੋ ਸਾਹਮਣੇ ਰਹੇ ਨੇ BBMB ਦੇ ਵੱਲੋਂ ਜਦੋਂ ਹਰਿਆਣਾ ਨੇ ਜਿਹੜਾ ਪਾਣੀ ਮੰਗਿਆ ਕਿ ਸਾਨੂੰ 8500 ਕਿਊਸਕ ਪਾਣੀ ਡੇਲੀ ਚਾਹੀਦਾ, ਤਾਂ BBMB ਨੇ ਸਿੱਧੇ ਆਰਡਰ ਪਾਸ ਕਰਤੇ ਕਿ ਠੀਕ ਹੈ ਜੀ, ਅਸੀਂ ਤੁਹਾਨੂੰ ਕੱਲ੍ਹ ਤੋਂ ਹੀ ਆ ਜਿਹੜਾ ਕਿ ਇਹ 8500 ਕਿਊਸਕ ਪਾਣੀ ਦੇ ਦਿਆਂਗੇ, ਦੇਣਾ ਸ਼ੁਰੂ ਕਰ ਦਿਆਂਗੇ।
ਜੀ।
ਇਹ 2 ਤਰੀਕ ਦੀ ਗੱਲ ਆ, 2 ਤਰੀਕ ਦੇ ਆਰਡਰ ਸੀਗੇ ਇਹ। ਪਰ ਜਿਵੇਂ ਹੀ ਪੰਜਾਬ ਸਰਕਾਰ ਨੂੰ ਪਤਾ ਲੱਗਿਆ ਤੇ ਪੰਜਾਬ ਸਰਕਾਰ ਜਾਂ ਉਸ ਦਿਨ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਨੰਗਲ ਤੇ ਪਹੁੰਚੇ ਸੀ ਤੇ ਉੱਥੇ ਉਹਨਾਂ ਨੇ ਸਾਫ਼ ਕਹਿ ਦਿੱਤਾ ਸੀ ਕਿ ਇਹ ਜਿਹੜਾ ਇੱਥੇ BBMB ਤੋਂ ਪਾਣੀ ਵਾਧੂ ਹੈ ਹਰਿਆਣਾ ਨੂੰ, ਉਹ ਨਹੀਂ ਛੱਡਾਂਗੇ, ਕਿਉਂਕਿ ਇਹ ਨਹੀਂ ਹੈ ਕਿ ਹਰਿਆਣਾ ਨੂੰ ਪਾਣੀ ਜਾ ਨਹੀਂ ਰਿਹਾ, ਹਰਿਆਣਾ ਨੂੰ 4000 ਕਿਊਸਕ ਪਾਣੀ ਰੋਜ਼ ਜਾ ਰਿਹਾ। ਪਰ ਜਿਹੜੀ ਅਸਲ ਲੜਾਈ ਆ ਉਹ ਇਹ ਆ ਵੀ ਤੁਸੀਂ ਆਪਣਾ ਕੋਟਾ ਬਦਲ ਲਿਆ, ਜਿਹੜਾ ਪੂਰਾ ਕਰ ਲਿਆ ਹਰਿਆਣਾ ਦਾ ਜਿਹੜਾ ਕੋਟਾ ਹੈ ਰਾਜਦੀਪ, ਉਹ 21 ਮਈ ਤੋਂ ਲੈ ਕੇ ਅਗਲੇ ਸਾਲ ਦੀ 20 ਮਈ ਤੱਕ ਇਹ ਪੂਰਾ ਇੱਕ ਸਾਲ ਹੁੰਦਾ ਆ, ਤੇ ਇਸ ਇੱਕ ਸਾਲ ਦੇ ਵਿੱਚ ਪੂਰਾ ਜਿਹੜਾ ਇਹ ਵੰਡਿਆ ਗਿਆ ਜਿਹੜਾ ਸ਼ੇਅਰ ਹੈ ਨਾ, ਜਿੰਨੀਆਂ ਵੀ ਪਿੱਛੇ ਐਗਰੀਮੈਂਟ ਹੋਏ ਨੇ ਉਹਨਾਂ ਸਾਰਿਆਂ ਦੇ ਵਿੱਚ ਜਿਹੜਾ ਹਰਿਆਣਾ ਨੂੰ 3 ਪੁਆਇੰਟ ਕੁਛ ਜਿਹੜਾ MAF ਜਿਹੜਾ ਹਿੱਸੇਦਾਰੀ ਉਹਦੀ ਬਣਦੀ ਹੈ, ਉਸ ਹਿਸਾਬ ਦੇ ਨਾਲ ਹਰ ਸਾਲ ਪਾਣੀ ਹਰਿਆਣਾ ਨੂੰ ਜਾਂਦਾ।
ਜੀ।
ਪਰ ਇਸ ਵਾਰ ਕੀ ਹੋਇਆ, ਜਾਂ ਪਿਛਲੀ ਵਾਰ ਵੀ ਹੋ ਸਕਦਾ ਹੋਇਆ ਹੋਵੇ, ਕਿਸੇ ਨੇ ਧਿਆਨ ਨਾ ਦਿੱਤਾ ਹੋਵੇ, ਇਸ ਵਾਰ ਮਾਰਚ ਦੇ ਵਿੱਚ ਹਰਿਆਣਾ ਨੇ ਜਿੰਨਾ ਪਾਣੀ ਲੈਣਾ ਸੀ ਸਾਲ ਦਾ, ਉਹ ਮਾਰਚ ਦੇ ਵਿੱਚ ਹਰਿਆਣਾ ਨੇ ਪੂਰਾ ਕਰ ਲਿਆ। ਹਰਿਆਣਾ ਉਧਰੋਂ ਕਹਿਣ ਲੱਗਿਆ ਕਿ ਸਾਨੂੰ ਤਾਂ ਜੀ 8500 ਕਿਊਸਕ ਪਾਣੀ ਦੀ ਲੋੜ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜਾ ਮੈਂ ਪਹਿਲਾਂ ਗੱਲ ਦੱਸੀ ਹੈ ਕਿ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਨੇ ਅੱਗੇ ਹੋ ਕੇ ਪਾਣੀ ਰੋਕਿਆ। ਦੇਖੋ, ਸਰਬ ਪਾਰਟੀ ਮੀਟਿੰਗ ਹੋਈ, ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਹੋਇਆ, ਉਹਦੇ 'ਚ ਜਿਹੜੇ BBMB ਨੇ ਆਰਡਰ ਜਿਹੜੇ ਉਹੀ ਗੱਲ ਕਰਦੇ ਆ ਕਿ 2 ਤਰੀਕ ਨੂੰ ਦਿੱਤੇ ਸੀਗੇ ਪਾਣੀ ਛੱਡਣ ਦੇ, ਉਹਨਾਂ ਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਸਰਬਸੰਮਤੀ ਦੇ ਨਾਲ ਮਤਾ ਪਾਸ ਹੋਇਆ ਕਿ ਪਾਣੀ ਪੰਜਾਬ ਨਹੀਂ ਛੱਡਣ ਦੇਊਗਾ। ਇਸ ਗੱਲ ਨੂੰ ਦੇਖ ਕੇ, ਕਿਉਂਕਿ ਜਿਸ ਦਿਨ ਵਿਧਾਨ ਸਭਾ ਦਾ ਇਜਲਾਸ ਹੋਇਆ, ਮਤਾ ਪਾਸ ਹੋਇਆ ਵਿਰੋਧ ਦੇ ਵਿੱਚ, ਤਾਂ BBM high court ਚਲਿਆ ਗਿਆ ਸੀ। BBMB ਜਿਹੜਾ ਹਾਈ ਕੋਰਟ ਗਿਆ ਤਾਂ ਕੱਲ ਇਹਦੇ ਤੇ ਫੈਸਲਾ ਸੁਣਾਇਆ ਹਾਈ ਕੋਰਟ ਨੇ, ਤੇ ਹਾਈ ਕੋਰਟ ਨੇ ਇਹ ਸਿੱਧੇ ਆਰਡਰ ਕੀਤੇ ਕਿ BBMB ਆ ਜਿਹੜਾ ਉਹ ਹਰਿਆਣਾ ਨੂੰ 8500 ਕਿਊਸਕ ਇੱਕ ਤਾਂ ਪਾਣੀ ਛੱਡੇ, ਕਿਉਂਕਿ ਦੂਸਰੀ ਇਸ ਐਪਲੀਕੇਸ਼ਨ ਦੇ ਵਿੱਚ BBMB ਨੇ ਇਹ ਅਪੀਲ ਕੀਤੀ ਸੀ ਹਰਿਆਣਾ ਹਾਈ ਕੋਰਟ ਦੇ ਵਿੱਚ, ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ, ਕਿ ਪੰਜਾਬ ਸਰਕਾਰ ਨੇ BBMB ਦੇ ਉੱਤੇ ਜਾਂ BBMB ਦੇ ਵਿੱਚ ਪੰਜਾਬ ਪੁਲਿਸ ਤੈਨਾਤ ਕਰ ਦਿੱਤੀ ਆ। ਅਸੀਂ ਕੋਈ ਵੀ ਕੰਮ ਕਰਨਾ ਚਾਹੁੰਦੇ ਆ ਤਾਂ ਪੰਜਾਬ ਪੁਲਿਸ ਸਾਨੂੰ ਰੋਕ ਦਿੰਦੀ ਆ। ਇਹ ਪਟੀਸ਼ਨ ਲੈ ਕੇ ਹਾਈ ਕੋਰਟ ਪਹੁੰਚਿਆ ਸੀ BBMB, ਤੇ ਹਾਈ ਕੋਰਟ ਨੇ ਪਾਣੀ ਛੱਡਣ ਦੇ ਨਾਲ ਨਾਲ ਇਹ ਵੀ ਕਹਿ ਦਿੱਤਾ ਸੀ ਕਿ ਪੰਜਾਬ ਆਪਣਾ ਜਿਹੜੀ ਪੁਲਿਸ ਫੋਰਸ ਆ ਉਹ ਫੌਰੀ ਤੌਰ ਤੇ ਹਟਾ ਲੇ, ਪਰ ਉਧਰੋਂ ਹਟਾਈ ਨਹੀਂ ਗਈ।
ਜੀ।
ਹੁਣ ਇਸੇ ਦੇ ਦੌਰਾਨ ਦੇਖੋ ਕੱਲ ਜਦੋਂ ਤੁਸੀਂ ਇਹ ਦੇਖੋ ਕਿ ਕਿਸ ਸਮੇਂ ਦੇ ਉੱਤੇ ਜਿਹੜਾ BBMB Haryana ਦੇ ਨਾਲ ਮਿਲ ਕੇ ਜਾਂ ਕੇਂਦਰ ਦੇ ਨਾਲ ਮਿਲ ਕੇ ਪੂਰੀ ਸਾਜ਼ਿਸ਼ ਰਚ ਰਿਹਾ ਸੀ।
ਹੂੰ।
ਕੱਲ ਰਾਤ ਨੂੰ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ BBMB ਨੂੰ ਲੱਗਿਆ ਹੋਣਾ ਕਿ ਹਰਿਆਣਾ ਹਾਈ ਕੋਰਟ ਦੇ ਆਰਡਰ ਆ ਗਏ ਨੇ, ਅਸੀਂ ਪਾਣੀ ਛੱਡ ਦਿੰਦੇ ਹਾਂ।
ਜੀ।
ਪਰ BBMB ਨੂੰ ਇਹ ਵੀ ਜਾਣਨਾ ਚਾਹੀਦਾ ਕਿ ਹਾਈ ਕੋਰਟ ਦੇ ਉੱਤੇ ਵੀ ਕੁਝ ਜਿਹੜੇ ਸੁਪਰੀਮ ਕੋਰਟ ਵਰਗੀਆਂ ਮਾਨਯੋਗ ਅਦਾਲਤਾਂ ਨੇ ਉਹ ਵੀ ਬੈਠੀਆਂ ਨੇ। ਜੇ ਇੱਕ ਧਿਰ ਨੂੰ ਹਾਈ ਕੋਰਟ ਨੇ ਰਾਹਤ ਦਿੱਤੀ ਹੈ ਤਾਂ ਦੂਸਰੀ ਧਿਰ ਸੁਭਾਵਿਕ ਹੈ ਕਿ ਜੇ ਦੂਸਰੀ ਧਿਰ ਪੰਜਾਬ ਸਰਕਾਰ ਹੈ ਤਾਂ ਫਿਰ AG ਦੀ ਸਾਰੀ ਟੀਮ ਹੈ ਜਿਹੜੀ ਉਹ ਸੁਪਰੀਮ ਕੋਰਟ ਪਹੁੰਚ ਜੂਗੀ, ਕਿਉਂਕਿ ਅਪੀਲ ਤਾਂ ਪਾਈ ਜਾਣੀ ਹੈ।
ਜੀ। ਹੂੰ।
ਪਰ ਹਰਿਆਣਾ ਨੇ ਜਾਂ BBMB ਨੇ ਸੈਕਟਰੀ ਮਨੋਜ ਤ੍ਰਿਪਾਠੀ ਦੇ ਨਾਲ ਮਿਲ ਕੇ ਕਹਿੰਦੇ ਕਿ ਰਾਤ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ, ਤੇ ਜਦੋਂ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ ਪੰਜਾਬ ਪੁਲਿਸ ਤਾਂ ਉੱਥੇ ਤੈਨਾਤ ਸੀ।
ਹੂੰ।
ਪੰਜਾਬ ਪੁਲਿਸ ਜਿਹੜੀ ਉੱਥੇ ਤੈਨਾਤ ਕੀਤੀ ਗਈ ਆ ਉਹਨੂੰ ਸਿੱਧਾ ਮੁੱਖ ਮੰਤਰੀ ਦੇ ਆਰਡਰ ਨੇ ਕਿ ਪਾਣੀ ਨਹੀਂ ਛੱਡਣ ਦੇਣਾ। ਤੇ ਜਿਵੇਂ ਹੀ ਕਹਿੰਦੇ ਕਿ ਸੈਕਟਰੀ ਤੇ ਚੇਅਰਮੈਨ ਪਾਣੀ ਛਡਾਉਣ ਲੱਗੇ ਤਾਂ ਪੰਜਾਬ ਪੁਲਿਸ ਦੇ ਜਿਹੜੇ ਬੜੀ ਸ਼ਾਬਾਸ਼ ਹੈ ਉਹਨਾਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਵੀ, ਮੁਲਾਜ਼ਮਾਂ ਨੂੰ, ਜਿਨ੍ਹਾਂ ਨੇ ਅੱਗੇ ਹੋ ਕੇ ਇਹਨਾਂ ਨੂੰ ਵੱਡੇ ਅਫਸਰਾਂ ਨੂੰ ਰੋਕਿਆ ਕਿ ਨਹੀਂ, ਪਾਣੀ ਨਹੀਂ ਅਸੀਂ ਛੱਡਣ ਦੇਵਾਂਗੇ। ਹੁਣ ਇਸ ਵੇਲੇ ਗੱਲ ਇਹ ਆ ਕਿ ਕਿਉਂਕਿ ਹਰਜੋਤ ਬੈਂਸ ਸਿੱਖਿਆ ਮੰਤਰੀ ਨੇ, ਨੰਗਲ ਤੋਂ ਬਿਲੋਂਗ ਕਰਦੇ ਨੇ, ਉਹਨਾਂ ਦਾ ਪੂਰਾ ਹਲਕਾ ਇਹ, ਵਿਧਾਇਕ ਨੇ ਉੱਥੋਂ ਦੇ, ਤੇ ਉਹ ਆਮ ਆਦਮੀ ਪਾਰਟੀ ਦੇ ਸਮਰਥਕਾਂ ਦੇ ਸਮੇਤ ਉੱਥੇ ਪਹੁੰਚ ਗਏ ਨੇ ਪਹਿਲਾਂ। ਹੁਣ ਇਹ ਤੇ ਬਾਅਦ ਦੀ ਗੱਲ ਹੈ ਕਿ CM ਮਾਨ ਐਡਵੋਕੇਟ ਜਨਰਲ ਦੇ ਨਾਲ, ਕੁਝ ਵਕੀਲਾਂ ਦੇ ਨਾਲ ਉਹ ਵੀ ਥੋੜੇ ਸਮੇਂ ਦੇ ਵਿੱਚ ਨੰਗਲ ਡੈਮ ਪਹੁੰਚ ਜਾਣਗੇ। ਹਰਜੋਤ ਬੈਂਸ ਇਹ ਕਹਿ ਰਹੇ ਨੇ ਕਿ ਜਿਹੜੇ ਅਧਿਕਾਰੀ ਸਾਡੀ ਪੰਜਾਬ ਪੁਲਿਸ ਨੇ ਇੱਥੇ ਹਿਰਾਸਤ ਦੇ ਵਿੱਚ ਲਏ ਨੇ, ਕਹਿੰਦੇ ਉਹਨਾਂ ਦੇ ਖਿਲਾਫ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਣਾ ਚਾਹੀਦਾ। ਹਾਲਾਂਕਿ ਦੇਖੋ ਪੰਜਾਬ ਦਾ ਹੀ ਇਲਾਕਾ ਤੇ ਪੰਜਾਬ ਪੁਲਿਸ ਜੇ ਚਾਹਵੇ ਤਾਂ ਕਰ ਸਕਦੀ ਹੈ, ਪਰ ਇਹ ਹਰਜੋਤ ਬੈਂਸ ਜਿਹੜੇ ਮੰਤਰੀ ਨੇ ਉਹਨਾਂ ਨੇ ਇਹ ਮੰਗ ਕੀਤੀ ਹੈ ਕਿ ਦੇਸ਼ ਧਰੋਹ ਦਾ ਪਰਚਾ ਦਰਜ ਹੋਵੇ ਇਹਨਾਂ ਅਧਿਕਾਰੀਆਂ ਤੇ। ਤੇ ਇਹ ਵੀ ਇੱਕ ਪਤਾ ਲੱਗਿਆ ਕਿ ਉਹਨਾਂ ਨੇ ਆਪਣੇ ਇੱਕ ਬਿਆਨ ਦੇ ਵਿੱਚ ਇਹ ਵੀ ਕਿਹਾ ਕਿ ਜਦੋਂ ਤੱਕ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ ਅਸੀਂ ਇਹਨਾਂ ਨੂੰ ਬੰਦਕ ਬਣਾ ਕੇ ਰੱਖਾਂਗੇ, ਭਾਵ ਕਿ ਪੰਜਾਬ ਪੁਲਿਸ ਆਪਣੀ ਹਿਰਾਸਤ ਦੇ ਵਿੱਚ ਹੀ ਰੱਖੂਗੀ। ਸੋ ਇਹ ਬਹੁਤ ਵੱਡੀ ਗੱਲ ਹੈ ਜੇ ਜਿਸ ਤਰੀਕੇ ਦੀ ਜਾਣਕਾਰੀ ਆ ਰਹੀ ਹੈ ਕਿ ਜੇ ਵਾਕਈ BBMB ਦੇ ਜਿਹੜੇ ਚੇਅਰਮੈਨ ਨੇ ਮਨੋਜ ਤ੍ਰਿਪਾਠੀ ਤੇ ਜਿਹੜੇ ਸੈਕਟਰੀ ਨੇ ਕਿ ਉਹਨਾਂ ਨੂੰ ਪੰਜਾਬ ਪੁਲਿਸ ਦੇ ਵੱਲੋਂ ਇੱਕ ਤਰੀਕੇ ਨਾਲ ਬੰਦਕ ਬਣਾ ਕੇ ਰੱਖਿਆ ਗਿਆ ਤੇ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਥੇ ਪਹੁੰਚ ਰਹੇ ਨੇ। ਸੋ ਇਹ ਵੱਡਾ ਮਸਲਾ ਹੁੰਦਾ ਜਾ ਰਿਹਾ। ਪਰ ਪਹਿਲਾਂ ਵੀ ਆਪਾਂ ਦੱਸਿਆ ਸੀ ਦਰਸ਼ਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਕਿ ਇਹ ਜਿਹੜਾ ਰੌਲਾ ਇਹ ਸਿਰਫ 20 ਮਈ ਤੱਕ ਦਾ ਹੀ ਆ। ਅੱਜ 8 ਮਈ ਹੋ ਗਈ, ਸਿਰਫ 12 ਦਿਨ ਬਾਕੀ ਨੇ।
ਸੋ ਦੂਸਰੇ ਪਾਸੇ ਇਹ ਨਹੀਂ ਕਿ ਹਰਿਆਣਾ ਨੂੰ ਪਾਣੀ ਨਹੀਂ ਜਾ ਰਿਹਾ। ਹਰਿਆਣਾ ਦਾ ਜਿਹੜਾ ਜਦੋਂ ਕਿਹਾ ਕਿ ਅਸੀਂ ਪਾਣੀ ਦੇ ਲਈ, ਪੀਣ ਦੇ ਲਈ ਵੀ ਪਿਆਸੇ ਹਾਂ, ਸਿੰਚਾਈ ਦੇ ਲਈ ਤਾਂ ਦੂਰ, ਕਿ ਸਾਨੂੰ ਪੀਣ ਦੇ ਲਈ ਵੀ ਪਾਣੀ ਨਹੀਂ, ਤਾਂ ਉਹ ਜਿੰਨਾ ਬਣਦਾ ਸੀ 1700 ਕਿਊਸਿਕ ਪਾਣੀ, ਪੰਜਾਬ ਕਹਿੰਦਾ ਕਿ ਕੋਈ ਗੱਲ ਨਹੀਂ ਵੀ ਅਸੀਂ ਦੇਵਾਂਗੇ ਤੁਹਾਨੂੰ, ਉਹ ਜਾ ਰਿਹਾ ਪਾਣੀ। ਪਰ ਹਰਿਆਣਾ ਕਹਿੰਦਾ ਕਿ ਨਹੀਂ ਜੀ, ਇਹ ਚੋਂ ਕੁਛ ਲਾਸ ਵੀ ਹੋ ਜੂ, ਕੁਛ ਅੱਗੇ ਦਿੱਲੀ ਨੂੰ ਵੀ ਚਲਿਆ ਜਾਣਾ। ਤਾਂ ਉਹ ਕਰ ਕਰਾ ਕੇ ਜੀ 1700 ਕਿਊਸਿਕ ਤੋਂ ਪਾਣੀ ਕਰਾ ਲਿਆ 4000, ਜਾਂ ਕਹਿ ਲਓ ਕਿ ਪੰਜਾਬ ਸਰਕਾਰ ਨੇ ਸਹਿਮਤੀ ਜਤਾਤੀ ਕਿ ਚਲੋ 4000 ਕਰ ਦਿੰਨੇ ਆ।
ਬਿਲਕੁਲ।
ਤੇ 4000 ਕਿਊਸਿਕ ਪਾਣੀ ਰੋਜ਼ ਜਾ ਰਿਹਾ। ਪਰ ਹਰਿਆਣਾ ਕਹਿੰਦਾ ਕਿ ਸਾਨੂੰ ਤਾਂ 8500 ਚਾਹੀਦਾ। ਗੱਲ ਇੱਥੇ ਆ ਤੋ ਅਸੀਂ ਜਿਹੜਾ ਕੋਟਾ ਸੀ ਤੁਹਾਡਾ ਸਾਲ ਦਾ, ਜਦੋਂ ਤੁਸੀਂ ਪੂਰਾ ਹੀ ਕਰ ਲਿਆ ਤਾਂ ਹੁਣ ਤੁਹਾਨੂੰ ਪਾਣੀ ਕਿਹੜੀ ਚੀਜ਼ ਦਾ ਦਈਏ? ਤੁਹਾਨੂੰ 4000 ਕਿਊਸਿਕ ਪਾਣੀ ਜਾ ਰਿਹਾ ਹੈ, 1700 ਤੁਹਾਡਾ ਬਣਦਾ ਸੀ ਤੇ ਫਿਰ ਵੀ ਅਸੀਂ ਤਰਸ ਖਾ ਕੇ 4000 ਹੋਰ ਤੁਹਾਨੂੰ ਕਿਊਸਿਕ ਦੇ ਰਹੇ ਹਾਂ, ਰੋਜ਼ ਦੇ ਰਹੇ ਹਾਂ। ਪਰ ਇੱਥੇ ਗੱਲ ਇਹ ਹੈ ਕਿ ਇਹ ਜਿੱਦ, ਮੈਨੂੰ ਲੱਗਦਾ ਕਿ ਹਰਿਆਣਾ ਵੀ ਨਾ ਹੁਣ ਜਿੱਦ ਕਰ ਰਿਹਾ। ਹਰਿਆਣੇ ਦਾ ਸ਼ਾਇਦ ਸਰ ਸਕਦਾ, ਹਰਿਆਣੇ ਨੂੰ ਇੰਨੀ ਹਜੇ ਤੁਸੀਂ ਆਪਾਂ ਦੇਖਦੇ ਹਾਂ ਕਿ ਨਾ ਤਾਂ ਪੰਜਾਬ 'ਚ ਕਿਤੇ ਝੋਨਾ ਲੱਗਣ ਲੱਗਿਆ ਹਜੇ, ਨਾ ਹਰਿਆਣਾ ਦੇ ਵਿੱਚ ਲੱਗਣ ਲੱਗਿਆ, ਤੇ ਫਿਰ ਪਾਣੀ ਇੰਨਾ ਹਰਿਆਣਾ ਨੇ ਕਰਨਾ ਕੀ ਹੈ? ਸੋ ਇੱਕ ਜਿੱਦ ਹੁੰਦੀ ਹੈ ਨਾ ਕਿ ਤੁਸੀਂ ਸਾਨੂੰ ਰੋਕਿਆ, ਸੈਂਟਰ 'ਚ ਤਾਂ ਸਾਡੀ ਸਰਕਾਰ ਹੈ ਤੇ ਅਸੀਂ ਕਿਵੇਂ ਰੁਕ ਜਾਂਗੇ, ਤੁਸੀਂ ਸਾਨੂੰ ਕਿਵੇਂ ਰੋਕ ਸਕਦੇ ਹੋ? ਚਲੋ ਜੀ, ਇੱਧਰੋਂ ਆਰਡਰ ਆ ਗਏ, ਕੇਂਦਰ ਦੇ ਵੱਲੋਂ ਆਰਡਰ ਆ ਗਏ, ਹਾਈ ਕੋਰਟ ਦੇ ਵੱਲੋਂ ਆਰਡਰ ਆ ਗਏ। ਸੋ ਇਸ ਤਰੀਕੇ ਦੀਆਂ ਚੀਜ਼ਾਂ ਨੇ। ਪਰ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੇ ਜਿਹੜਾ ਸਟੈਂਡ ਲਿਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜਾ ਰਾਜਦੀਪ ਸਟੈਂਡ ਲਿਆ, ਉਹ ਸਟੈਂਡ ਤੇ ਕਾਇਮ ਰਹਿਣਗੇ। ਇਸੇ ਕਰਕੇ ਹੈ ਕਿ ਮੁੱਖ ਮੰਤਰੀ ਅੱਜ ਫੇਰ ਨੰਗਲ ਆਪਣੇ ਏਜੀ ਦੇ ਨਾਲ ਪਹੁੰਚੇ ਨੇ।
ਜੀ
ਦੇਖਣਾ ਉੱਥੇ ਇਹ ਹੈ ਕਿ ਪੰਜਾਬ ਪੁਲਿਸ ਨੇ ਜਿਹੜੇ ਬੰਦਕ ਬਣਾਏ ਨੇ ਅਧਿਕਾਰੀ, ਉਹ ਕਿਹੜੇ ਨੇ, ਕਿ ਕੀ BBMB ਦੇ ਚੇਅਰਮੈਨ, ਕਿਉਂਕਿ ਜਿਹੜੀ ਰਿਪੋਰਟ ਸੀ ਉਹ ਤਾਂ ਇਹੀ ਆਈ ਸੀ ਕਿ ਕੱਲ ਰਾਤ ਹੀ ਜਿਹੜੇ BBMB ਦੇ ਚੇਅਰਮੈਨ ਨੇ ਮਨੋਜ ਤ੍ਰਿਪਾਠੀ, ਉਹ ਪਹੁੰਚ ਗਏ ਸੀਗੇ ਨੰਗਲ ਡੈਮ ਤੇ, ਤੇ ਕੀ ਉਹ ਉਹਨਾਂ ਨੂੰ ਬੰਦਕ ਬਣਾਇਆ ਗਿਆ? ਕਿ ਇਸ ਦੇ ਉੱਤੇ ਫੇਰ ਕੀ ਹਾਈ ਕੋਰਟ ਦਾ ਰੁਖ ਕਰੂਗਾ BBMB? ਕਿਉਂਕਿ ਜਿਹੜਾ ਅਧਿਕਾਰ ਖੇਤਰ ਹੈ, ਦੇਖੋ ਨੰਗਲ ਦਾ ਜਿਹੜਾ ਅਧਿਕਾਰ ਖੇਤਰ ਹੈ ਉਹ ਤਾਂ ਪੰਜਾਬ ਦਾ ਹੀ ਹੈ, ਤੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਨੇ ਸਾਰਾ ਕੁਝ ਕਾਰਵਾਈ ਦੇਖਣੀ ਹੈ। ਸੋ ਜਿਵੇਂ ਹਾਈ ਕੋਰਟ ਨੇ ਕਿਹਾ ਕਿ ਉੱਥੋਂ ਹਟਾ ਦਿੱਤਾ ਜਾਵੇ, ਤੇ ਮੈਨੂੰ ਲੱਗਦਾ ਨਹੀਂ ਕਿ ਉਹ ਸ਼ਾਇਦ ਉਸ ਤਰੀਕੇ ਦੇ ਨਾਲ ਹੋ ਪਾਊਗਾ। ਪਰ ਅੱਜ ਜਿਹੜਾ ਮੈਨੂੰ ਲੱਗਦਾ ਕਿ ਮਸਲਾ ਇਹ ਉਲਝ ਸਕਦਾ। ਦੂਜੇ ਪਾਸੇ ਹਿੰਦੁਸਤਾਨ ਪਾਕਿਸਤਾਨ ਹੋਈ ਪਈ ਹੈ ਤੇ ਇੱਧਰ ਹਰਿਆਣਾ ਮੈਨੂੰ ਲੱਗਦਾ ਕਿ ਆਪਣੀ ਜਿੱਦ ਦੇ ਕਰਕੇ ਇਹ ਇੱਕ ਜਿਹੜਾ ਨਵਾਂ ਵਿਵਾਦ ਆ ਉਹ ਪੈਦਾ ਰੋਜ਼ਾਨਾ ਕਰ ਰਿਹਾ ਹੈ।
ਜੀ।